ਤਾਂ ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਪੂਰਥਲਾ ਤੋਂ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਹੈ ਤੇ ਹਾਦਸੇ ਦੇ ਵਿੱਚ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਜੀ ਹਾਂ, ਤਸਵੀਰਾਂ ਡਡਵੰਡੀ ਕਪੂਰਥਲਾ ਮਾਰਗ ਦੀਆਂ ਨੇ, ਜਿੱਥੇ ਭਿਆਨਕ ਸੜਕੀ ਹਾਦਸਾ ਵਾਪਰਿਆ। ਇੱਕ ਗੱਡੀ ਜੋ ਕਿ ਡਿਵਾਈਡਰ ਦੇ ਨਾਲ ਜਾ ਟਕਰਾਈ ਅਤੇ ਇਸ ਹਾਦਸੇ ਦੇ ਵਿੱਚ ਗੱਡੀ ਦੇ ਪਰਖੱਚੇ ਉੱਡ ਗਏ ਨੇ। ਹਾਦਸਾ ਕਿੰਨਾ ਭਿਆਨਕ ਹੈ, ਉਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਹਾਲਾਂਕਿ ਰਾਹਗੀਰਾਂ ਦੇ ਮੁਤਾਬਕ ਕਾਰ ਚਾਲਕਾਂ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ ਅਤੇ ਗੱਡੀ ਦੀਆਂ ਨੰਬਰ ਪਲੇਟਾਂ ਵੀ ਗਾਇਬ ਨੇ। ਫਿਲਹਾਲ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਕਾਰ ਚਾਲਕਾਂ ਦੀ ਭਾਲ ਕੀਤੀ ਜਾ ਰਹੀ ਹੈ। ਉੱਥੇ ਹੀ ਰਾਹਗੀਰਾਂ ਦਾ ਕਹਿਣਾ ਹੈ ਕਿ ਇਸ ਰੋਡ ਤੇ ਇਹ ਹਾਦਸਾ ਜੋ ਵਾਪਰਿਆ, ਇਹ ਕੋਈ ਪਹਿਲਾ ਨਹੀਂ ਹੈ, ਅਜਿਹੇ ਹਾਦਸੇ ਆਮ ਹੁੰਦੇ ਰਹਿੰਦੇ ਨੇ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਡਿਵਾਈਡਰ ਤਾਂ ਬਣਾਏ ਗਏ ਨੇ, ਪਰ ਇਹਨਾਂ ਡਿਵਾਈਡਰਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਰਿਫਲੈਕਟਰ ਨਹੀਂ ਲਗਾਇਆ ਗਿਆ, ਜਿਸ ਕਾਰਨ ਅਕਸਰ ਹੀ ਅਜਿਹੇ ਹਾਦਸੇ ਵਾਪਰਦੇ ਰਹਿੰਦੇ ਨੇ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਇਸ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ। ਸੋ ਭਿਆਨਕ ਹਾਦਸਾ ਵਾਪਰਿਆ ਹੈ ਡਡਵੰਡੀ ਕਪੂਰਥਲਾ ਮਾਰਗ ਤੇ, ਜਿੱਥੇ ਇੱਕ ਆਈ ਟਵੰਟੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ। ਹਾਦਸੇ ਤੋਂ ਬਾਅਦ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ।
ਹਾਂਜੀ, ਕੀ ਨਾਮ ਆ ਜੀ ਤੁਹਾਡਾ ਤੇ ਘਟਨਾ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੇਰਾ ਨਾਮ ਕੁਲਵਿੰਦਰ ਸਿੰਘ ਸਨ of Gurdeep Singh, ਪਿੰਡ ਜਾਰਜਪੁਰ।
ਜੀ।
ਡਡਵਿੰਡੀ ਨੂੰ ਅਸੀਂ ਬਿਲੋਂਗ ਕਰਦੇ, ਤਕਰੀਬਨ ਆਉਣ ਜਾਣ ਸਾਡਾ ਰਸਤਾ ਇਹੋ ਹੀ ਜ਼ਿਆਦਾ ਹੈਗਾ। ਧੁੰਦ ਬਹੁਤ ਜ਼ਿਆਦਾ ਪੈ ਰਹੀ, ਇਸ ਕਰਕੇ ਦੇਖ ਨਹੀਂ ਰਿਹਾ। ਜਿਹੜੀ ਨਵੀਂ ਰੋਡ ਦਾ ਡਿਵਾਈਡਰ ਬਣਾਇਆ, ਉਹਦੇ ਵਿੱਚ ਜਿਹੜੇ ਆ ਨਾ ਲੱਗਣੇ ਹੁੰਦੇ ਆ ਪੁਆਇੰਟ ਰੈੱਡ ਵਾਲੇ ਰਿਫਲੈਕਟਰ ਵਗੈਰਾ ਜਾਂ ਦੂਰੋਂ ਵੀ ਤੋਂ, ਉਹ ਕੋਈ ਇਹਦੇ ਵਿੱਚ ਸੁਵਿਧਾ ਨਹੀਂ ਹੈਗੀ। ਡਡਵਿੰਡੀ ਤਾਜਪੁਰ ਚੌਂਕ ਦੇ ਵਿੱਚ ਜਿਹੜਾ ਬਹੁਤ ਭਿਆਨਕ ਹਾਦਸਾ ਹੋਇਆ ਕਿ ਗੱਡੀ ਦਾ ਕੋਈ ਨੰਬਰ ਨਹੀਂ ਪਤਾ ਲੱਗ ਸਕਿਆ, ਅਜੇ ਅਨਨੋਨ ਆ, ਗੱਡੀ ਪੂਰੀ ਕ੍ਰੈਸ਼ ਹੋ ਚੁੱਕੀ ਆ।
ਪੂਰੀ ਤਰ੍ਹਾਂ ਦੇ ਨਾਲ ਹਨਾ ਡੈਮੇਜ,
ਕਾਰਨ ਹਾਂ ਪੂਰੀ ਡੈਮੇਜ ਹੋ ਚੁੱਕੀ ਆ ਤੇ ਉਹ ਤਾਂ ਦੇਖ ਕੇ ਬੰਦਿਆਂ ਦਾ ਕੋਈ ਪਤਾ ਨਹੀਂ ਵੀ ਕੀ ਕਾਰਨ ਹੋਇਆ, ਕੀ ਨਹੀਂ ਹੋਇਆ।
ਬੰਦਿਆਂ ਦਾ ਵੀ ਨਹੀਂ ਪਤਾ ਲੱਗਾ।
ਇਸ ਕਰਕੇ ਗਵਰਨਮੈਂਟ ਤੋਂ ਮੰਗ ਕਰਦੇ ਜਿੱਥੇ ਜਿੱਥੇ ਵੀ ਕ੍ਰੋਸਿੰਗ ਆ, ਉੱਥੇ ਜੋ ਡਿਵਾਈਡਰ ਵਗੈਰਾ ਵਾ, ਉਹਨਾਂ ਤੇ ਪ੍ਰੋਪਰ ਲਾਈਟਾਂ ਵਗੈਰਾ ਲਾਈਆਂ ਜਾਣ।
ਕੀ ਮੰਗ ਕਰਦੇ?
ਦੂਰੋਂ ਹਨੇਰੇ 'ਚ ਧੁੰਦ 'ਚ ਹਰੇਕ ਇਨਸਾਨ ਨੂੰ ਪਤਾ ਲੱਗੇ, ਆਉਣ ਵਾਲੇ ਸਮੇਂ 'ਚ ਇਹੋ ਜਿਹਾ ਹਾਦਸਾ ਨਾ ਵਾਪਰੇ।
ਭਾਜੀ, ਕੀ ਨਾਮ ਆ ਤੁਹਾਡਾ ਤੇ ਕਿੱਥੇ ਜਾ ਰਹੇ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਭਾਜੀ। ਮੈਂ ਇਧਰੋਂ ਆ ਰਿਹਾ ਸੀ ਆਰਸੀਐਫ ਵਾਲੀ ਸਾਈਡ ਤੋਂ, ਸੁਲਤਾਨਪੁਰ ਜਾ ਰਿਹਾ ਸੀ ਮੈਂ। ਕੱਲ ਵੀ ਮੈਂ ਇੱਥੋਂ ਲੰਘ ਕੇ ਗਿਆ, ਕੱਲ ਵੀ ਇੱਥੇ ਬੜਾ ਭਿਆਨਕ ਐਕਸੀਡੈਂਟ ਹੋਇਆ ਹੋਇਆ ਸੀ, ਇੱਕ ਟਰੱਕ ਡਿਵਾਈਡਰ ਦੇ ਨਾਲ ਟਕਰਾਇਆ ਹੋਇਆ ਸੀਗਾ। ਅੱਜ ਫਿਰ ਮੈਂ ਇੱਥੋਂ ਲੰਘ ਕੇ ਜਾ ਰਿਹਾ, ਅੱਜ ਇਹ ਗੱਡੀ ਟਕਰਾਈ ਹੋਈ ਆ। ਅੱਜ ਅਸੀਂ ਦੇਖ ਸਕਦੇ ਹਾਂ ਜਿਹੜੀ ਇਹਨਾਂ ਨੇ ਬਣਾਈਆਂ ਹੋਈਆਂ, ਆਪਣੇ ਡਿਵਾਈਡਰ ਬਣਾਏ ਹੋਏ ਆ, ਇੱਥੇ ਕੋਈ ਰੇਡੀਅਮ ਨਹੀਂ ਲਾਇਆ ਹੋਇਆ, ਕੋਈ ਇੱਥੇ ਪੇਂਟ ਨਹੀਂ ਕੀਤਾ ਹੋਇਆ।
ਧੁੰਦ ਕਰਕੇ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਅੱਗੇ ਇਹਨਾਂ ਨੇ ਡਿਵਾਈਡਰ ਬਣਾਇਆ ਹੋਇਆ, ਜਿਹਦੇ ਕਰਕੇ ਬਹੁਤ ਇੱਥੇ ਨੁਕਸਾਨ ਹੋ ਰਿਹਾ ਵਾ। ਮੇਰੇ ਵੀਰ, ਜਿੰਨੇ ਵੀ ਤਾਜਪੁਰ ਮੋੜ ਨੂੰ ਜਾਣਾ ਜਾਂ ਸੁਲਤਾਨਪੁਰ ਨੂੰ ਜਾਣਾ ਹੈਗਾ, ਇੱਥੋਂ ਦੇਖ ਕੇ ਜਾਓ, ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਅੱਗੇ ਇੱਕ ਟਰੱਕ ਦਾ ਇੱਥੇ ਐਕਸੀਡੈਂਟ ਹੋਇਆ ਸੀਗਾ, ਅੱਜ ਹੁਣ ਫੇਰ ਇੱਕ ਗੱਡੀ ਦਾ ਐਕਸੀਡੈਂਟ ਹੋ ਰਿਹਾ। ਜਾਨ ਬਹੁਤ ਜ਼ਿਆਦਾ ਕੀਮਤੀ ਆ, ਧੁੰਦ ਪੈ ਰਹੀ ਹੈ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਦੇਖ ਕੇ ਗੱਡੀ ਚਲਾਓ, ਹੌਲੀ ਰਫ਼ਤਾਰ ਤੇ ਚਲਾਓ ਮੇਰੇ ਵੀਰ।
ਭਾਜੀ, ਸੜਕ ਹਾਦਸਾ ਵਾਪਰਿਆ, ਕੀ ਕਹਿਣਾ ਇਸ ਬਾਰੇ, ਇਸ ਘਟਨਾ ਬਾਰੇ ਤੁਹਾਡਾ?
ਇਹ ਭਾਜੀ ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਹੋਈ ਹੈ ਘਟਨਾ। ਇਹ ਘਟਨਾ ਜਿਹੜੀ ਪਹਿਲੀ ਘਟਨਾ ਨਹੀਂ ਗੀ, ਇਹ ਇਹ ਘਟਨਾ ਮੇਰੇ ਹਿਸਾਬ ਨਾਲ ਚੌਥੀ ਤੋਂ ਪੰਜਵੀਂ ਘਟਨਾ ਵਾ ਇਹ। ਇਹ ਜਦੋਂ ਡਿਵਾਈਡਰ ਬਣਨੇ ਸਟਾਰਟ ਹੀ ਹੋਏ ਸੀਗੇ, ਹਲੇ ਬਣਦੇ ਪਏ ਸੀਗੇ, ਇਹਦੇ ਵਿੱਚ ਆ ਕੇ ਪਹਿਲਾਂ ਇੱਕ ਟਰੱਕ ਵੱਜਿਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਇੱਕ ਅਠਾਰਾਂ ਟਾਇਰਾ ਘੋੜਾ ਚੜ੍ਹ ਗਿਆ ਬਜਰੀ ਨਾਲ ਲੱਦਿਆ, ਉਹਦਾ ਵੀ ਵਿਚਾਰੇ ਦਾ ਬੜਾ ਜ਼ਿਆਦਾ ਨੁਕਸਾਨ ਹੋਇਆ। ਫਿਰ ਇੱਕ ਪਰਸੋਂ ਦੀ ਘਟਨਾ ਨਵੀਂ ਤਾਜੀ, ਉੱਦਣ ਵੀ ਉਹ ਟਰੱਕ ਵੱਜਿਆ ਇਹਦੇ ਵਿੱਚ, ਉਹਦਾ ਵੀ ਇੰਨਾ ਨੁਕਸਾਨ ਹੋਇਆ ਵੀ ਸਾਰਾ ਟਰੱਕ ਖਿੱਲਰ ਗਿਆ। ਹੁਣ ਹਲੇ ਉਹਨੂੰ ਟਰੱਕ ਨੂੰ ਪਰਸੋਂ ਜਿਹੜਾ ਵੱਜਾ, ਉਹਨੂੰ ਕੱਲ੍ਹ ਚੱਕ ਕੇ ਲਗਾਇਆ ਹਲੇ ਇੱਥੋਂ, ਤੇ ਕੱਲ੍ਹ ਜਦੋਂ ਚੱਕ ਕੇ ਲਗਾਇਆ, ਸ਼ਾਮੀ ਉਹਨੂੰ ਲੈ ਕੇ ਗਏ, ਤੇ ਆਹ ਰਾਤ ਦੀ ਘਟਨਾ ਆਈ ਟਵੰਟੀ ਗੱਡੀ ਵੱਜ ਗਈ ਆ। ਹੁਣ ਇਹਦਾ ਗੱਡੀ ਜਿਹੜੀ ਵੱਜੀ ਆ, ਇਹ ਵੀ ਸਾਰੀ ਖਿੱਲਰ ਗਈ ਹੈ, ਤੇ ਜਿਹੜੇ ਇਹਦੇ ਵਿੱਚ ਬੰਦੇ ਹੋਣਗੇ ਉਹਨਾਂ ਦਾ ਹੱਲੇ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਗੱਡੀ ਇਸ ਟਾਈਮ ਇੱਥੇ ਲਵਾਰਸ ਵਾਂਗੂ ਹੀ ਪਈ ਆ। ਤੇ ਸਾਡੀ ਤੇ ਇਹੀ ਮੰਗ ਆ ਵੀ ਜਿੱਦਾਂ ਮੰਨ ਲਓ ਵੀ ਸਰਕਾਰਾਂ ਨੂੰ, ਜਿਨ੍ਹਾਂ ਨੇ ਰੋਡ ਬਣਾਏ ਆ, ਉਹਨਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਇਹ ਡਿਵਾਈਡਰ ਲੋਕਾਂ ਦੀਆਂ ਜਾਨਾਂ ਬਚਾਉਣ ਨੂੰ ਹੁੰਦੇ ਆ ਕਿ ਲੋਕਾਂ ਦੀਆਂ ਜਾਨਾਂ ਲੈਣ ਨੂੰ ਹੁੰਦੇ ਆ। ਇਹ ਡਿਵਾਈਡਰ ਦਾ ਸਾਨੂੰ ਫਾਇਦਾ ਤਾਂ ਚਲੋ ਹੈਗਾ ਬਹੁਤ, ਆਪਾਂ ਇਹ ਨਹੀਂ ਕਹਿੰਦੇ ਵੀ ਰੋਡ ਸਿੰਗਲ ਹੋ ਜਾਂਦਾ ਵੀ ਉੱਧਰੋਂ ਕਿਸੇ ਚੀਜ਼ ਦਾ ਆਉਣ ਦਾ ਡਰ ਨਹੀਂ ਰਹਿੰਦਾ, ਪਰ ਇਹਦਾ ਜਿਹੜਾ ਹੁਣ ਵੱਡਾ ਕਾਰਨ ਸਮੱਸਿਆ ਸਾਡੇ ਇੱਥੇ ਨਜ਼ਦੀਕ ਦੇ ਲੋਕਾਂ ਨੂੰ ਜਾਂ ਜਿਹੜੇ ਆਸ-ਪਾਸੋਂ ਵੀ ਦੁਨੀਆ ਸਫ਼ਰ ਕਰਦੀ ਰੋਡ ਤੇ, ਉਹਨਾਂ ਨੂੰ ਇਹਦਾ ਨੁਕਸਾਨ ਜ਼ਿਆਦਾ ਹੁੰਦਾ ਪਿਆ ਵੀ ਇਹ ਇਹਦੇ ਗਾੜੀ ਰਿਫਲੈਕਟਰ ਚੰਗੀ ਤਰ੍ਹਾਂ ਲੱਗਣ, ਪ੍ਰੋਪਰ ਬੋਰਡ ਲੱਗਣ ਗਾੜੀ। ਉਹ ਜਿੱਦਾਂ ਵਡਾਲੇ ਫਾਟਕ ਤੇ ਚੜ੍ਹੀਦਾ ਵਾ, ਉੱਥੋਂ ਪਹਿਲਾਂ ਇੱਕ ਆਉਂਦਾ ਡਿਵਾਈਡਰ, ਉਹਦੇ ਗਾੜੀ ਪੂਰੀਆਂ ਲਾਈਟਾਂ, ਰਾਤ ਨੂੰ ਪੂਰੀ ਜਗਮਗ ਹੁੰਦੀ ਹੈ, ਦੂਰੋਂ ਹੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਵੀ ਗਾੜੀ ਡਿਵਾਈਡਰ ਆ। ਹੁਣ ਇਹਦੇ ਇੱਕ ਸਿਰਫ ਇਹਨਾਂ ਨੇ ਮੁੱਢ ਇੱਕ ਫੁੱਟ ਤੇ ਬੋਰਡ ਲਾਇਆ ਹੋਇਆ, ਉਹਦੇ ਨਾਲ ਕਿਸੇ ਨੂੰ ਪਤਾ ਨਹੀਂ। ਜਿਹੜੇ ਆਮ ਲੋਕ ਇੱਥੋਂ ਲੋਕਲ ਆ, ਉਹਨਾਂ ਨੂੰ ਚਲੋ ਪਤਾ ਵੀ ਸਾਡੇ ਡਿਵਾਈਡਰ ਆ, ਜਿਹੜੇ ਹੁਣ ਵਿਚਾਰੇ ਦੂਰੋਂ ਸੌ ਕਿਲੋਮੀਟਰ ਡੇਢ ਸੌ ਕਿਲੋਮੀਟਰ ਦਾ ਸਫ਼ਰ ਕਰਦੇ, ਉਹਨਾਂ ਨੂੰ ਵਿਚਾਰਿਆਂ ਨੂੰ ਬਿਲਕੁਲ ਨਹੀਂ ਪਤਾ ਲੱਗਦਾ, ਤੇ ਉਹਨਾਂ ਦਾ ਇਹ ਬਹੁਤ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਇਹਦੇ ਨਾਲ। ਤੇ ਇਸ ਕਰਕੇ ਇਹਨੂੰ ਸਰਕਾਰ ਨੂੰ ਮੰਗ ਆ ਵੀ ਇਹਦਾ ਇਹਦੇ ਵੱਲ ਧਿਆਨ ਦਿਓ ਵੀ ਜੇ ਤੁਸੀਂ ਰੋਡ ਇੰਨਾ ਵਧੀਆ ਬਣਾਤਾ ਵਾ, ਡਿਵਾਈਡਰ ਲਾਤਾ, ਤੇ ਇੱਥੇ ਆ ਛੋਟਾ ਜਿਹਾ ਕੰਮ ਆ, ਇਹ ਕੋਈ ਵੱਡਾ ਕੰਮ ਨਹੀਂ। ਜੇ ਅਸੀਂ ਵੀ ਨਾਲ ਸਾਥ ਦੇਵਾਂਗੇ ਵੀ ਇਹਨੂੰ ਸੈੱਟ ਕਰਾਇਆ ਜਾਵੇ।